ਚੱਕਣਾ ਵਾਲਾ ਕੀ ਪ੍ਰਵਾਸੀ ਹੁੰਦਾ ਹੋ ਸਕਦਾ ਉਹਨੂੰ ਬਹੁਤ ਕੁਝ ਹੋ ਜਾਂਦਾ ਪੰਜਾਬ ਦੇ ਵਿੱਚ ਹੋ ਸਕਦਾ ਉਸ ਆਂਡੇ ਚੱਕਣ ਵਾਲੇ ਨੂੰ ਪਿੰਡ ਦੇ ਵਿੱਚੋਂ ਕਟ-ਕਟ ਕੇ ਕੱਢ ਵੀ ਦਿੰਦੇ ਇਹ ਜੋ ਕੁਝ ਵੀ ਹੋ ਸਕਦਾ ਸੀ ਪਰ ਹੋਇਆ ਉਲਟਾ ਕਿਉਂਕਿ ਉਹ ਬੰਦਾ ਪੰਜਾਬੀ ਸੀਗਾ ਆਪਣਿਆਂ ਨੂੰ ਆਪਣਾ ਮਾੜਾ ਕਹਿਣ ਨੂੰ ਦਿਲ ਨਹੀਂ ਕਰਦਾ ਪਹਿਲਾਂ ਸਾਡੇ ਤੋਂ ਮੁਰਗੇ ਵੜਾ ਕੇ ਲੈ ਕੇ ਗਿਆ ਕੋਈ ਅੱਛਾ 2000 ਰੁਪਏ ਸਾਈ ਦੇ ਸਾਈ ਦੇ ਕੀ ਗਿਆ ਸੀਗਾ ਸ਼ਾਇਦ ਤੁਸੀਂ ਵੀਡੀਓ ਵੇਖੀ ਪਰ ਲੋਕੋ ਤੋਂ ਸਾਨੂੰ ਗੱਪ ਸਮਝਦੇ ਆ ਕਿ ਗੱਪ ਉਂ ਬਈ ਗੱਲਾਂ ਬਹੁਤ ਕਰਦੇ ਆ ਆਪਾਂ ਕਿ ਪੰਜਾਬੀ ਬਹੁਤ ਮਹਾਨਦਾਰ ਨੇ ਪੰਜਾਬ ਦੇ ਭਾਈ ਯਾਰ ਮੈਂ ਨਹੀਂ ਮੰਨਦਾ ਪੰਜਾਬੀ ਕੋਈ ਬਾਹਲੇ ਇਮਾਨਦਾਰ ਨਹੀਂ ਰਹਿ ਗਏ ਹੁਣ ਲੋਕਵਾਇ ਟੀਵੀ ਨਾਲ ਜੁੜੇ ਹੋ ਤੁਸੀਂ ਮਾਇਆ ਹਮਤਾਜ ਕੱਲ ਰਾਤ ਦੀ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਆਂਡੇ ਚੋਰ ਜਿਹੜੇ ਆਂਡੇ ਲੈ ਕੇ ਇਥੋਂ ਫਰਾਰ ਹੋਏ ਆ ਅਸੀਂ ਪਿੰਡ ਭਲਾਈ ਜਣਾ ਦੇ ਕੋਲ ਜਿਹੜਾ ਫਾਰਮ ਹੈ ਬਰਾਡ ਫਾਰਮ ਬਾਈ ਉੱਥੇ ਖੜੇ ਆ ਉਹ ਵੀਰ ਪ੍ਰਵਾਸੀ ਸਾਡੇ ਨਾਲ ਮੌਜੂਦ ਹੈ ਜਿਹਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਨਾਲ ਹੀ ਬਾਈ ਜਿਹੜੇ ਫਾਰਮ ਦੇ ਮਾਲਕ ਨੇ ਉਹ ਵੀ ਨੇ ਗੱਲਬਾਤ ਕਰਦੇ ਆ ਪਹਿਲਾਂ ਪੂਰੀ ਘਟਨਾ ਕਿਉਂਕਿ ਆਵਾਜ਼ ਥੋੜੀ ਥੋੜੀ ਸਹੀ ਆਉਂਦੀ ਆ ਪਰ ਪੂਰੀ ਘਟਨਾ ਕੀ ਹੁੰਦੀ ਆ ਪਹਿਲਾਂ ਬਾਈ ਨੇ ਗੱਲ ਕਰਦੇ ਬਾਈ ਕੀ ਆ ਹੁਆ ਤੱਕ ਸਾਰਾ ਕੁਝ ਜਦੋਂ ਆਂਡਾ ਲਿਆ ਛੱਟ ਰਿਹਾ और हाँ। तीन ट्रेन गडी में रखा तीन ट्रेवर खुद रखा हाँ। उसके बाद बोलता स्कैनर लेके आओ हाँ। बोलता इसमें नहीं होता है दूसरा लेके आओ हाँ। दूसरा में लेने आया तो फरार हो गया फरार हो गया फरार हो गया हाँ। हाँ। पहले जैसे वो चेक कर रहे थे अंडे रेट पूछा होगा कि कितने का है, क्या कर रहे थे इतना लगा हाँ, है तो उसने रेट पूछा साढ़े तीन सौ रूपया ट्रे है ठीक है बोलता पहले तीन दो उसके बाद बोलता तीन और दो तीन और दो हाँ उसके बाद गाड़ी में बैठ गया बोलता स्कैनर लाओ स्कैनर लाया तो वो तो इसमें नहीं चलता दूसरा लाओ तो दूसरा गया तो फरार हो गया था कितना पैसा बन गया था दो हजार एक सौ बन गया दो हजार एक सौ हाँ उन्होंने कुछ कहा कि कम करो या कुछ ऐसा कुछ और नहीं नहीं, नहीं वाला अच्छा उन्होंने कहा गया हाँ ठीक है पहले तीन ली थी तीन बाद में ली और हाँ तीन बाद में लिए तुम अकेले हो यहाँ पे हाँ अकेले में था वो फरार हो गया फरार हो गया हाँ जी आपने बाद में आवाज भी लगाई होगी पीछे हाँ आवाज लगाया नहीं फरार गाड़ी पूरा ते, तेज करके भाग गया है, जो पहले था वो क्या कह रहे थे कि ये दूसरा उठाने ला मैं वहाँ पे जाने वाला था तो फरार हो गया गाड़ी लेके हाँ तो, तो बाद तो फोन लाया मालिक ना फोन लाया फिर मालिक को बताया किस बात हो गया अंडर लेके भाग गया उसके बाद फिर मालिक ने

ਅੱਛਾ ਤੇ ਘਟਨਾ ਦੇਖੋ ਕਿ ਜੇਕਰ ਇਸ ਪ੍ਰਵਾਸੀ ਵੀਰ ਦੀ ਥਾਂ ਤੇ ਪੰਜਾਬੀ ਹੁੰਦਾ ਤੇ ਚੱਕਣ ਵਾਲਾ ਕੋਈ ਪ੍ਰਵਾਸੀ ਹੁੰਦਾ ਹੋ ਸਕਦਾ ਉਹਨੂੰ ਬਹੁਤ ਕੁਝ ਹੋ ਜਾਂਦਾ ਪੰਜਾਬ ਦੇ ਵਿੱਚ ਹੋ ਸਕਦਾ ਉਸ ਆਂਡੇ ਚੱਕਣ ਵਾਲੇ ਨੂੰ ਪਿੰਡ ਦੇ ਵਿੱਚੋਂ ਕੁੱਟ-ਕੁੱਟ ਕੇ ਕੱਢ ਵੀ ਦਿੰਦੇ ਇਹੋ ਜਿਹਾ ਕੁਝ ਵੀ ਹੋ ਸਕਦਾ ਸੀ ਪਰ ਹੋਇਆ ਉਲਟਾ ਕਿਉਂਕਿ ਉਹ ਬੰਦਾ ਪੰਜਾਬੀ ਸੀਗਾ ਆਪਣਿਆਂ ਨੂੰ ਆਪਣਾ ਮਾੜਾ ਕਹਿਣ ਨੂੰ ਦਿਲ ਨਹੀਂ ਕਰਦਾ ਪਰ ਚਲੋ ਜਿੰਨੀ ਹੋ ਰਹੀ ਹੈ ਉਹ ਬੰਦੇ ਨਾਲ ਬਹੁਤ ਘੜੀ ਹੋ ਰਹੀ ਹੈ ਤਾਂ ਉਸਕੇ ਬਾਅਦ 2100 ਰੁਪਏ ਉਹ ਸਮਾਨ ਉਠਾ ਕੇ ਲੈ ਗਿਆ ਬਾਅਦ ਮੇ ਕੋਈ ਆਇਆ ਉਹਨਾਂ ਦਾ ਯਹਾਂ ਪਿਆਦ ਨਹੀਂ ਨਹੀਂ ਆਇਆ कोई नहीं आया कोई नहीं आया रात को तो जब वीडियो निकाली तो उसके बाद भी आया नहीं आया ठीक है तो आज आया कोई उनका आदमी हाँ उनका आदमी आया है पे, पे, वो पैसे देके गया पैसे वही आया था जिन्हें ले, ले हाँ जी वही आया था वही आया था क्या कहा उसने आके? बोलता है अब गलती हो गया अंदर गलती नहीं होगा गया ठीक है गलती हो गया हाँ गलती किस में उस मतलब जानबूझकर उठाया ये मान लिया उसने हाँ वो जान उठाया था वो ठीक है ये उसने मान ली बात हाँ है। गलती मान लिया पैसे दे गया पैसे दे गया पूरे दे कर गया अभी हाँ, पूरे दे कर गया ठीक है पैसे बाद में लिए अब आगे से पहले पैसे लेते हो नहीं आप पहले पैसे लेंगे उसके बाद देंगे। ठीक है रूल बना दिया हाँ जी हाँ, कोई भी बा सकता है ना जी इससे पहले बागा है अच्छा हाँ ਓਏ ਜਸਕਰ ਕਾ ਚੱਕਰ ਮੈਂ ਭਾਗ ਗਿਆ ਉਹ ਦੋ ਦੋ ਰੰਡਾ ਠੀਕ ਹੈ ਉਹ ਪਹਿਲੇ ਵੀ ਭਾਗੇ ਸੀ ਹਾਂ ਜੀ ਠੀਕ ਹੈ ਤਾਂ ਵੀਡੀਓ ਸੀ ਸੀਸੀਟੀਵੀ ਮੈਂ ਨਹੀਂ ਸੁਣਨੇ ਅੱਛਾ ਉਸਕੇ ਬਾਅਦ ਕੈਮਰਾ ਲਗਾਇਆ ਹੋਗਾ ਹਾਂ ਜੀ ਹਾਂ ਠੀਕ ਹੈ ਆ ਬਾਈ ਨਾਲ ਗੱਲ ਕਰਦੇ ਆ ਬਾਈ ਜਿਹਨਾਂ ਦਾ ਪਰਮ ਹੈ ਬਾਈ ਇਹ ਘਟਨਾ ਪਹਿਲਾਂ ਤਾਂ ਕਿਵੇਂ ਦੇਖਦੇ ਹਾਂ ਯਾਰ ਵੀ ਇੱਕ ਬੰਦਾ ਆਉਂਦਾ ਆਂਡੇ ਲੈ ਜਾਂਦਾ ਆਂਡਾ ਚੂਰ ਬਾਈ ਯਾਰ ਪਤਾ ਕੀ ਜੱਕਰਾ ਹੋਣ ਯਾਰ ਆਪਾਂ ਵੇਖ ਲਈ ਵੀਡੀਓ ਸਾਰਿਆਂ ਨੇ ਵੇਖ ਲਿਆ ਉਹਦੇ ਵਿੱਚ ਹਨ ਪਰ ਹੈ ਤਾਂ ਗਲਤ ਗੱਲ ਹੀ ਪਰ ਹੁਣ ਬੰਦੇ ਸਾਨੂੰ ਆ ਕੇ ਗਏ ਆ ਬਈ ਇੱਥੇ ਸਾਨੂੰ ਕਹੇਗੇ ਵੀ ਸਾਡੇ ਤੋਂ ਗਲਤੀ ਹੋ ਗਈ ਚਲ ਗਲਤੀ ਰੱਖ ਲਓ ਉਹਨਾਂ ਤੋਂ ਜਾਂ ਉਹ ਆਦੇ ਸਾਡੇ ਤੋਂ ਹੋਇਆ ਨਹੀਂ ਮੈਂ ਆਖਿਆ ਕਿ ਉਹ ਆਦਾ ਕਿ ਦੋ ਆਦਮੀਆਂ ਦਾ ਕਿ ਮੈਂ ਆ ਕਿ ਗੱਡੀ ਚਲਾ ਲਈ ਤਾਂ ਕਿ ਮੈਂ ਸੋਚਿਆ ਕਿ ਇਹਦੇ ਤੋਂ ਹੋ ਗਏ ਠੀਕ ਹੈ ਉਹ ਸਾਨੂੰ ਐ ਕਹੇ ਕਿ ਚਲ ਠੀਕ ਹੈ ਗਲਤੀ ਦਾ ਮੰਨੀ ਮੰਦਣੇ ਚਲੇ ਸਭ ਤੋਂ ਵੱਡੀ ਗੱਲ ਤਾਂ ਆ ਹਨ ਹਾਂ ਤੇ ਪਰ ਮਾੜੀ ਗੱਲ ਆ ਬਾਈ ਜੋ ਵੀ ਆ ਮਾਨਣ ਗਿਆ ਮਾਨਣ ਗਿਆ ਹਾਂ ਹਾਂ ਠੀਕ ਹੈ ਪਹਿਲਾਂ ਕੀ ਹੋਇਆ ਸੀ ਕਿ ਪਹਿਲਾਂ ਤੁਸੀਂ ਕਹਿੰਦੇ ਪਹਿਲਾਂ ਵੀ ਹੋਈ ਚੋਰੀ ਇਹ ਪਹਿਲਾਂ ਵੀ ਆਈ ਹੋਇਆ ਨਾ ਬਾਈ ਇੱਥੋਂ ਦੋ ਟਰੇਆਂ ਬੰਨ ਲੀਆਂ ਗੱਡੀ ਕੈਮਰਾ ਇੱਥੇ ਕੈਮਰਾ ਲੱਗਿਆ ਸੀ ਉਦੋਂ ਬੰਦੇ ਦੀ ਸੀਸੀਟੀਵੀ ਕੈਮਰੇ ਆ ਗਈ ਪਰ ਕਿਸੇ ਨੂੰ ਸਾਚ ਨਹੀਂ ਪਤਾ ਲੱਗਣਾ ਸੀ ਹੋਇਆ ਕਿ ਨਹੀਂ ਹੋਇਆ ਉਹ ਬੰਦੇ ਨੇ ਇਹਨੇ ਗੱਡੀ ਦੇ ਵਿੱਚ ਇਹਨੂੰ ਆਦਾ ਕਿ ਚੱਲ ਮੈਂ ਪੈਸੇ ਕਰਦਾ ਤੂੰ ਅਕੇ ਗੱਡੀ ਦੇ ਵਿੱਚ ਆਂਡੇ ਰੱਖਿਆ ਇਹਨੇ ਗੱਡੀ ਦੇ ਵਿੱਚ ਆਂਡੇ ਰੱਖਿਆ ਪਿਛੇ ਤੇ ਬਾਅਦ ਚ ਤੇ ਇਹ ਰੱਖ ਕੇ ਤੇ ਉਹ ਗੱਡੀ ਦੀ ਮਾਰੀ ਸੈਲਫ ਤੇ ਇੱਕਦਾਂ ਤੇਜ਼ ਉਹ ਵੀ ਪਾ ਦੇਗਾ ਉਹ ਵੀ ਪਾ ਦੇਗਾ ਠੀਕ ਹੈ ਇਹ ਕੀ ਦੇਖਦੇ ਰਾਤ ਬਰਾਤੇ ਵੀ ਕੱਲਾ ਬੰਦਾ ਹਨਾ ਇਹ ਕੀ ਕਰ ਰਿਹਾ ਪਰਾ ਦਿਨ ਦੀ ਗੱਲ ਵੀਰੇ ਦਿਨ ਦੀ ਗੱਲ ਆ ਦਿਨ ਦੀ ਗੱਲ ਇਹ ਤਾਂ ਜਾ ਰਾਤ ਦੀ ਸੋ ਦਿਨ ਦੀ ਗੱਲ ਦਿਨ ਦੀ ਗੱਲ ਕੀ ਆ ਉੱਥੇ ਆਪਣੇ ਆਓ ਵੇਖ ਲਓ ਫਾਰਮ ਤੇ ਇੱਥੇ ਜੀ ਮੁਰਗੀ ਸੇਲ ਕਰਦੇ ਆ ਠੀਕ ਆ ਮੁਰਗੀਆਂ ਨੇ ਪਾਤੀਆਂ ਗਣਗਣ ਕੇ ਸਾਰਾ ਕੁਝ ਕਰਤਾ ਨਾਲ ਨੇੜ ਦੇ ਪਿੰਡਾਂ ਦਾ ਹੀ ਉਹ ਆ ਉਹ ਬੰਦਾ ਬੰਦਾ ਨੇੜ ਦੇ ਪਿੰਡ ਦਾ ਉਹ ਵੀ ਜਿਹੜਾ ਜਮ ਹੁਣ ਮੁਰਗੀਆਂ ਦੀ ਗੱਲ ਦੱਸਦਾ ਉਹਨੇ ਮੁਰਗੀਆਂ ਪਵਾ ਲੀਆਂ ਇਹ ਇੱਧਰ ਉੱਧਰ ਮੈਂ ਸੀ ਕਿਤੇ ਵਿਆਹ ਜੀ ਸ਼ਾਦੀ ਸੀ ਸਾਡੇ ਦੇ ਵਿਆਹ ਤੇ ਸੀ ਉੱਥੇ ਸੀ ਤੇ ਇਹਨੇ ਕੀ ਇਹਨੇ ਕਿ ਕੱਲਾ ਹੈ ਉਹਨਾਂ ਨੇ ਸੋਚਿਆ ਵੀ ਕੱਲਾ ਆਦਮੀ ਹੈ ਤੇ ਆਪਾਂ ਹੁਣ ਬੁਝਾ ਲਨੇ ਆ ਇੱਕ ਬੰਦਾ ਪਹਿਲਾਂ ਬੈਠਾ ਵਿੱਚ ਟਾਕੀ ਨਾਲ ਕੇ ਇਹਨੂੰ ਗੱਲ ਕਰਕੇ ਮੈਂ Google Pay ਕਰ ਰਹਾ ਹਾਂ ਕਰ ਰੋ ਕਰਕੇ ਸ਼ੀਸ਼ਾ ਤਾਂ ਕਰਕੇ ਤੇ ਮਾਰਿਆ ਗੇਰ ਇਹ ਕੈਲਕੂਲੇਟਰ ਮਾਰਦਾ ਰਹਿ ਗਿਆ ਪਾ ਦੇਖੋ ਉਹ ਘਰ ਹੋ ਗਏ ਐਨੀ ਐਨੀ ਘਟਨਾ ਪਹਿਲਾ ਸਾਡੇ ਤੋਂ ਮੁਰਗੇ ਵੜਾ ਕੇ ਲੈ ਕੇ ਗਿਆ ਕੋਈ ਅੱਛਾ 2000 ਰੁਪਏ ਸ਼ਾਇਦ ਸਾਈ ਦੇ ਕਿ ਗਿਆ ਸੀਗਾ ਸ਼ਾਇਦ ਤੁਸੀਂ ਵੀਡੀਓ ਵੇਖੀ ਪਰ ਲੋਕੋ ਸਾਨੂੰ ਗੱਪ ਸਮਝਦੇ ਆ ਕਿ ਗੱਪ ਉਹ ਵੀ ਗੱਲਾਂ ਬਹੁਤ ਕਰਦੇ ਆ ਆਪਾਂ ਕਿ ਪੰਜਾਬੀ ਬਹੁਤ ਮਹਾਨਦਾਰ ਨੇ ਪੰਜਾਬ ਦੇ ਬਾਈ ਯਾਰ ਮੈਂ ਨਹੀਂ ਮੰਨਦਾ ਪੰਜਾਬੀ ਕੋਈ ਬਾਹਲੇ ਇਮਾਨਦਾਰ ਨਹੀਂ ਰਹਿ ਗਏ ਹੁਣ ਤੁਹਾਡੇ ਨਾਲ ਹੀ ਨੇ ਚਾਂਸ ਹਾਂ ਚਾਂਸ ਹੋ ਬਾਹਲੇ ਨਹੀਂ ਗਏ ਬਾਈ ਸਾਰੇ ਆਪ ਦੀ ਆਪਦੀ ਜੇਬ ਨੂੰ ਲੋੜ ਆ ਹੁਣ ਤਾਂ ਇੱਕ ਤਰ੍ਹਾਂ ਦੀ ਉਹ ਵੀ ਬਣੇ ਬਣਾਈ ਬੈਠੇ ਆ ਵੀ ਐ ਨਾਲੇ ਇੱਕ ਤਾਂ ਗੱਲ ਹੁੰਦੀ ਹੈ ਕਿ ਚਲ 1 ਲੱਖ 2 ਲੱਖ ਰੁਪਏ ਦਾ ਵੱਡਾ ਸਿਸਟਮ ਉਹ ਤਾਂ 1000 2000 ਪ ਕੀ ਰਹਿ ਗਿਆ ਆਪਣੇ ਹੁਣ ਅਸੀਂ ਦੁੱਤੇ ਆਪਾਂ ਵੇਖ ਹੀ ਰਹੇ ਹਾਂ ਕੀ ਆ ਰਹਿਣਾ ਜਦੋਂ ਗੱਲ ਕੀਤੀ ਕਿ ਜੇਕਰ ਮੰਨ ਲਓ ਚੱਕਣ ਵਾਲੀ ਥਾਂ ਤੇ ਆਹ ਬੰਦਾ ਪ੍ਰਵਾਸੀ ਹੁੰਦਾ ਫਿਰ ਇਹਦਾ ਕੀ ਹੱਲ ਕਰਨਾ ਸੀ ਲੋਕਾਂ ਨੇ ਉਹੀ ਤਾਂ ਗੱਲ ਆ ਫਿਰ ਅਗਲੇਗਾ ਪ੍ਰਵਾਸੀ ਆ ਇਹ ਗੱਲ ਪੈਂਦੇ ਹਨ ਇਹ ਤਾਂ ਵਿਚਾਰਾ ਪਹਿਲਾਂ ਨਾ ਇੱਥੇ ਖੜਾ ਰਿਹਾ ਬਾਅਦ 'ਚ ਇਹਨੇ ਫੋਨ ਲਿਆ ਆ ਇਹ ਚਾ ਕੇ ਫੋਨ ਕਰਕੇ ਮੈਨੂੰ ਇੱਕੇ ਧਾਮ ਗਿਆ ਬਾਈ ਜੀ ਆਪਨੇ ਦੇਖਿਆ ਕੈਮਰੇ ਮੈਂ ਕੈਮਰੇਜ ਦੇਖ ਰਿਹਾ ਸੀਗਾ ਉਹ ਨੂੰ ਖੁਦ ਪਹਿਲਾਂ ਇਹਦੂ ਪਾਉਣ ਤੋਂ ਪਹਿਲਾਂ ਉਹਨਾਂ ਤੋਂ ਨਾ ਮੈਂ ਫੋਨ ਲਾਈ ਬੈਠਾ ਸੀ ਇਹਨੂੰ ਇਹਦਾ ਫੋਨ ਮੈਂ ਇਹਨੂੰ ਆਖਿਆ ਚਲੇ ਜਾ ਤੂੰ ਕਸਟਮਰ ਨੂੰ ਦੇ ਮੈਂ ਕੈਮਰੇ ਵੇਖੀ ਜਾਂਦਾ ਸੀਗਾ ਮੈਨੂੰ ਤੇ ਕਰ ਕਹਿ ਨਹੀਂ ਲੱਗੇ ਮੈਂ ਦੁਕਾਨ ਬੰਦ ਕਰਦੇ ਹਾਂ ਟਾਈਮ ਬਹੁਤ ਹੋ ਗਿਆ ਬਾ ਬੰਦ ਕਰਦੇ ਕਰਦੇ ਇਨੇ ਉਹ ਕਸਟਮਰ ਆ ਗਿਆ ਕਿੰਨੇ ਵਜੇ ਸੀ ਬਈ ਉਦੋਂ 7 ਵਜੇ 11 ਮਿੰਟ 7 ਵਜੇ 11 ਮਿੰਟ ਠੀਕ ਹਾਂ ਹਾਂ ਉਦੋਂ ਦੀ ਘਟਨਾ ਉਦੋਂ ਦੀ ਘਟਨਾ ਇਹ ਤੇ ਬਸ ਇਹ ਇਹਨੇ ਫੋਨ ਲਾਇਆ ਤੇ ਫੋਨ ਲਾ ਕੇ ਇੱਥੇ ਰੱਖਤਾ ਤੇ ਮੈਂ ਇਹਦਾ ਕਸਟਮਰ ਦੀ ਗੱਲ ਸੁਣ ਲਾ ਮੈਂ ਸੁਣੀ ਗਾ ਸਾਰਾ ਕੁਝ ਉਹਨਾਂ ਦਾ ਪਹਿਲਾਂ ਤਿੰਨ ਰਖਾਈਆਂ ਤਿੰਨ ਰੱਖ ਕੇ ਨੇ ਇੱਧਰ ਰੱਖਦੀਆਂ ਮੁੜ ਕੇ ਤੇ ਉਹ ਆਦਾ ਤਿੰਨ ਹੋਰ ਕਰਦੇ ਉਹ ਆਦਾ ਕਰੇ 8 ਹੋਰ ਦੇ ਦੇ ਕਹਦਾਗੇ ਅੱਛਾ 8 ਕਰਦੇ ਉਹਦਾਂ ਨੇ ਇੰਨੀਆਂ ਕੀ ਕਰਦੀਆਂ ਜਿਹੜਾ ਲੈਣ ਵਾਲਾ ਸੀਗਾ ਉਹਨੇ ਕੀ ਉਹਨਾਂ 6 ਕਰਾ ਲੀਆਂ ਤਿੰਨ ਰਖਾ ਲੀਆਂ ਉਹ ਅੱਗੇ ਅਗਲੇ ਪਾਸੇ ਦੇ ਆਪ ਹੀ ਰੱਖ ਲਈਆਂ ਤਿੰਨ ਤਿੰਨ ਇਹਦੇ ਤੋਂ ਰਖਾ ਲੀਆਂ ਤਿੰਨ ਰੱਖਾ ਕੇ ਉਹ ਬਰਲੇ ਪਾਸੇ ਕਮਰ ਜਿਜ ਬਹਿ ਪਰਲੀ ਸੀਟ ਤੇ ਬਹਿ ਗਿਆ ਇਹ ਇੱਧਰ ਹੀ ਬਹਿ ਗਿਆ ਇੱਕ ਤੁਹਾਨੂੰ ਗੱਲ ਹੋਰ ਦੱਸ ਦਾਂ ਜਦੋਂ ਬੰਦੇ ਆਏ ਇਹ ਨਾਲ ਗੱਲ ਕਰ ਵੀਡੀਓ ਆਪਾਂ ਇੰਨੀ ਪਾ ਨਹੀਂ ਸਕਦੇ ਲੰਮੀ ਬੰਦੀ ਸੀਗੀ ਜਦੋਂ ਉਹ ਆਏ ਕਾਰ ਦੇ ਉੱਤੇ ਪਹਿਲਾਂ ਜਿਹੜਾ ਬੰਦਾ ਉੱਤਰਿਆ ਸੀ ਉਹ ਕਨੈਕਟਰ ਸਾਈਡ ਸੀਗਾ ਠੀਕ ਹਾਂ ਬਿਲਕੁਲ ਉਹ ਦੇਖਿਆ ਹਾਂ ਹਾਂ ਉਹ ਕਨੈਕਟਰ ਸਾਈਡ ਸੀਗਾ ਕਨੈਕਟਰ ਸਾਈਡ ਤੋਂ ਜਿਹੜਾ ਦੂਜਾ ਬੰਦਾ ਸੀ ਨਾ ਉਹ ਡਰਾਈਵਰ ਡਰਾਈਵਰ ਹੱਡ ਬਾਅਦ ਚ ਉਹ ਐਕਨੈਕਟਰ ਸਰ ਉਹ ਵਿੱਚ ਹੀ ਹੀ ਆਸਲਾ ਬਦਲੀ ਹੋ ਗਿਆ ਵਿੱਚੋਂ ਹੀ ਦੂਜੇ ਰਹਿ ਬਣ ਗਈ ਹੋਗੀ ਰਹਿ ਬਣ ਗਈ ਜਿੱਥੇ ਪਹਿਲਾਂ ਬਣਾ ਕੇ ਆਏ ਹਾਂ ਹਾਂ ਹੋ ਸਕਦਾ ਪਰ ਵੇਖਣ ਤੇ ਲੱਗਦਾ ਨਹੀਂ ਕਿਉਂਕਿ ਸਾਡੇ ਨੇੜ ਦੇ ਪਿੰਡਾਂ ਦਾ ਸੋਚੇ ਨੇੜ ਦੇ ਪਿੰਡਾਂ ਦਾ ਨਿਕਲਿਆ ਹਾਂ ਨਹੀਂ ਆਏ ਆਂਡੇ ਕੀ ਲਾਦ ਵੀ ਹਾਰਮ ਹੋਣਗੇ ਬੰਦੇ ਦੇ ਜਾਨੇ ਲੱਗੇ ਉਹਦਾ ਬਾਈ ਯਾਰ ਅਗਲੇ ਦੀ ਹੁਣ ਕੀ ਕਹਿ ਸਕਦਾ ਹੁਣ ਆਪਾਂ ਨੂੰ ਪਤਾ ਹੀ ਨਹੀਂ ਵੀਡੀਓ ਵਾਇਰਲ ਹੋ ਗਈ ਹੈ ਨਾ ਆਪਾਂ ਤਾਂ ਵੈਸੇ ਹੀ ਪਾਈ ਸੀ ਇੱਕ ਤਰ ਹਰਖ ਦੇ ਤੌਰ ਤੇ ਬਾਈ ਸੀ ਯਾਰ ਇਹ ਵੀ ਬੰਦੇ ਨੇ ਐਡੀ ਉਹ ਕੀਤੀ ਯਾਰ ਹਨ ਹੂੰ ਅਜਵੇਂ ਅਕਸਰ ਗੱਲਾਂ ਕਰਦੇ ਆ ਕਿ ਭਈਏ ਪੰਜਾਬ ਤੇ ਰਾਜ ਕਰਨ ਗਏ ਗਣ ਕਿ ਲੱਗਦਾ ਵੀ ਇਹੋ ਜਿਹੇ ਬੰਦੇ ਯਾਰ ਜਿਹਦੇ ਮਤਲਬ ਪਹਿਲੇ ਲੋਕ ਲੈ ਕੇ ਸਮਾਨ ਲੈ ਕੇ ਭੱਜਨ ਕਰ ਸਕਦੇ ਕੋਈ ਆਪਣੇ ਨਹੀਂ ਨਹੀਂ ਕਰਦੇ ਭਈ ਯਾਰ ਇਹ ਤਾਂ ਗੱਲਾਂ ਹੁਣ ਯਾਰ ਇਹਦੇ ਤੋਂ ਬਿਨਾ ਹੁਣ ਕੀ ਕਰੀ ਹੈ ਹਨਾ ਹਾਂ ਬਿਲਕੁਲ ਹੂੰ ਹੂੰ ਇਹਦਾ ਬੰਦਾ ਪੋਲਾ ਹੀ ਬਹੁਤ ਆ ਨਾ ਪੋਲਾ ਹੀ ਬਹੁਤ ਆ ਭਈ ਬੰਦਾ ਹੁਣ ਆਪਾਂ ਨੂੰ ਪਤਾ ਲੱਗਿਆ ਤਾਂ ਉਹ ਹੋਰ ਚੀਜ਼ ਨੇ ਕਈ ਹੁੰਦੇ ਆ ਭਈ ਆਪਾਂ ਕਹਿੰਦੇ ਚੰਟ ਵੀ ਹੁੰਦੇ ਆ ਪਰ ਸਾਰੇ ਇੱਕੋ ਜਿਹੇ ਨੇ ਸਾਰੇ ਪੰਜਾਬੀ ਇੱਕੋ ਜਿਹੇ ਨੇ ਸਾਰੇ ਨਹੀਂ ਇਹਨੇ ਕਹਿਣਾ ਚਾਰੇ ਚਾਰੇ ਉਂਗਲਾਂ ਕੁਝ ਨਹੀਂ ਹੁੰਦੀਆਂ ਆਪਣੇ ਇਨਸਾਨ ਸਾਰੇ ਨਹੀਂ ਕੋਈ ਹਾਂ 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 ਬਿਲਕੁਲ ਅੱਛਾ ਹੁਣ ਜਿਵੇਂ ਉਹ ਕਹਿੰਦਾ ਕਿ ਬਾਪੂ ਕਹਿੰਦੇ ਮੈਂ ਤਨਖਾਹ ਜੋ ਕਟਮ ਕਟੇ ਦਾ ਨਹੀਂ ਪਹੇ ਨਹੀਂ ਨਹੀਂ ਉਹ ਤਾਂ ਮੈਂ ਨਾ ਇਹਨੂੰ ਪੈ ਕਿਉਂ ਡਰਾਇਆ ਮੈਂ ਕਿਹਾ ਤੂੰ ਕਿਉਂ ਦਿੱਤੇ ਮੈਂ ਕਿਹਾ ਪਹਿਲਾਂ ਕਿਉਂ ਦਿੱਤੇ ਪਹਿਲੇ ਟ੍ਰੇਨਾਂ ਰੱਖ ਕੇ ਦੇਣੇ ਸੀਗੇ ਮੈਂ ਇਹਨੂੰ ਲੜਿਆ ਜਿਵੇਂ ਆਪਾਂ ਲੜਦੇ ਨੇ ਅਕਸਰ ਯਾਰ ਹਾਂ ਹਾਂ ਬਿਲਕੁਲ ਆਪਾਂ ਕਹਿੰਦੇ ਜੇ ਲੇਬਰ ਨੂੰ ਆਪਾਂ ਜੇ ਕਹੀਏ ਨਾ ਕੁਝ ਫਿਰ ਤੁਹਾਨੂੰ ਪਤਾ ਹੈ ਨਾ ਗਾਂ ਤੋਂ ਫੇਰ ਲੈ ਜੂਗੀ ਗਾਂ ਤੋਂ ਫੇਰ ਲੈ ਜੂ ਅੱਗੇ 2-3 ਦਿਨਾਂ ਰਹੀ ਹੋਗੀ ਪਹਿਲਾਂ ਮੈਂ ਕਿਹਾ ਸੀ ਨਹੀਂ ਗਿਆ ਇਹਨੂੰ ਅੱਗੇ 2-3 ਦਿਨਾਂ ਰਹੀ ਹੋਗੀ ਮੈਂ ਫੇਰ ਗਿਆ ਇਹਨੂੰ ਮੈਂ ਕਿਹਾ ਤੈਨੂੰ ਕੱਟੂ ਮੈਂ ਕੱਟ ਨਹੀਂ ਤਾਂ ਕੀ ਸੀ ਯਾਰ ਇੱਕ ਤਰ੍ਹਾਂ ਦੀ ਆਪਾਂ ਉਹਨੂੰ ਉਹੀ ਕਿਹਾ ਸੀ ਦਾ ਝਿਰਕੇ ਸੀ ਮੈਂ ਗਾਂ ਹਸਤੇ ਨਗਰੀ ਮੈਨੂੰ ਵੀ ਪਤਾ ਇੰਨੀ ਵੀਡੀਓ ਵਾਇਰਲ ਹੋ ਜੂਗੀ ਮੈਂ ਕਿਹਾ ਹੁਣ ਕਿਹੜਾ ਬੰਦਾ ਸ ਵੀਡੀਓ ਹੋ ਗਈ ਪਰ ਖੋਦ ਆਏ ਖੋਦ ਆਈ ਸੀ ਬਈ ਬੰਦੇ ਵੀ ਤਾਂ ਵੀਡੀਓ ਦੇਖਣ ਤੋਂ ਬਾਅਦ ਆਏ ਹੋਣਗੇ ਵੀਡੀਓ ਦੇਖਣ ਤੋਂ ਬਾਅਦ ਆਏ ਪਰ ਉਹ ਕਹਿੰਦੇ ਸਾਨੂੰ ਵੀ ਅਸੀਂ ਵੀਡੀਓ ਤਾਂ ਨਹੀਂ ਆ ਕੇ ਅਸਤਾ ਕੇ ਵੈਸੀ ਹੀ ਮੁੜ ਕੇ ਆਏ ਆਗੇ ਜਰਾਪ ਹੀ ਆ ਗਏ ਹਾਂ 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 ਪਰ ਵੇਖੋ ਬਾਕੀ ਯਾਰ ਪ੍ਰਮਾਤਮਾ ਜਾਣਦਾ ਨਾ ਪ੍ਰਮਾਤਮਾ ਤੋਂ ਵੱਡੀ ਕੋਈ ਚੀਜ਼ ਵੀ ਨਹੀਂ ਬਿਲਕੁਲ ਹਾਂ ਹਾਂ ਜੇ ਕੈਮਰੇ ਨਾਲ ਲੱਗੇ ਹੁੰਦੇ ਕੀ ਲੱਗਦਾ ਹੁੰਦਾ ਫਰਕ ਹੀ ਪਤਾ ਨਹੀਂ ਹੁੰਦਾ ਬਾਈ ਜਮਾਂ ਨਹੀਂ ਹੁੰਦਾ ਸੀਗਾ ਜੇ ਕੈਮਰੇ ਆਪਾਂ ਵੀਡੀਓ ਵੀਰਲ ਨਾ ਹੁੰਦੀ ਜਮਾਂ ਨਹੀਂ ਹੁੰਦਾ ਸੀ ਹੂੰ

ਬੰਦੇ ਨੂੰ ਮੰਨੂ ਠੇ ਸਵਾਂਝੀ ਇਹਨਾਂ ਨੂੰ ਇੰਨੇ ਕਿ ਹੁੰਦੇ ਆ ਉਹ ਇੰਨੇ ਕੋ ਲੈ ਗਏ ਇੰਨੇ ਕਿ ਲੈ ਗਏ ਗਲਤ ਗੱਲ ਲੰਦੀ ਹਨ ਬਿਲਕੁਲ ਠੀਕ ਹੈ ਚਲੋ ਆਗੇ ਸੇ ਅਭੀ ਪੈਸੇ ਪਹਿਲੇ ਲਿਆ ਕਰੋਗੇ ਹਾਂ ਪਹਿਲੇ ਪੈਸਾ ਲਵਾਂਗਾ ਸਬਾਨਾ ਅੰਦਰ ਦੇ ਦੂੰਗਾ ਠੀਕ ਹੈ ਠੀਕ ਹੈ ਚਲੋ ਜੀ ਬਾਈ ਨੇ ਰੂਲ ਵੀ ਬਣਾ ਲਿਆ ਕਿ ਪੈਸੇ ਪਹਿਲਾਂ ਲਵਾਂਗੇ ਫਿਰ ਸਮਾਨ ਦੇਵਾਂਗੇ ਬਣਾਉਣਾ ਵੀ ਚਾਹੀਦਾ ਕਿਉਂਕਿ ਜਿਹੜੀ ਸ਼ਰਾਰਤ ਉਹਨਾਂ ਬੰਦਿਆਂ ਨੇ ਕੀਤੀ ਹੈ ਐਂ ਦੇਖ ਕੇ ਉਹ ਜੇਕਰ ਕੈਮਰਾ ਨਾ ਹੁੰਦਾ ਤਾਂ ਹੋ ਸਕਦਾ ਅੱਜ ਐਜੀਆਂ ਘਟਨਾ ਹੋਰ ਥਾਵਾਂ ਤੇ ਵੀ ਹੋ ਜਾਂਦੀਆਂ ਉਹ ਵੀਡੀਓ ਦੇਖ ਕੇ ਪਤਾ ਨਹੀਂ ਕਿੰਨੇ ਕੁ ਲੋਕਾਂ ਦੇ ਮਨ ਦੇ ਵਿੱਚੋਂ ਇਹ ਖਿਆਲ ਬਾ ਤਾ ਉਮੀਦ ਕਰਦੇ ਆ ਕਿ ਲੋਕ ਇਮਾਨਦਾਰ ਹੋਣਗੇ ਆਪਾਂ ਕਹਿੰਦੇ ਆ ਕਿ ਪੰਜਾਬ ਤੇ ਰਾਜ ਕਰਨ ਗਿਆ ਵਿਚਾਰਿਆ ਜਿੰਨਾਂ ਤੋਂ ਹੀ ਸਮਾਨ ਚੱਕ ਕੇ ਲੈ ਗਏ ਜਿਵੇਂ ਪਹਿਲਾਂ ਗੱਲ ਕੀਤੀ ਕਿ ਜੇਕਰ ਸਮਾਨ ਚੱਕਣ ਵਾਲਾ ਪ੍ਰਵਾਸੀ ਹੁੰਦਾ ਤਾਂ ਹਾਲ ਕੁਝ ਹੋਰ ਹੋਣਾ ਸੀ ਉਹਦਾ ਪਰ ਉਹ ਪੰਜਾਬੀ ਸੀ ਉਮੀਦ ਕਰਦੇ ਆ ਕਿ ਲੋਕ ਭਾਈਚਾਰਕ ਸਾਂਝ ਬਣਾ ਕੇ ਰੱਖਣ ਪੰਜਾਬ ਦੇ ਵਿੱਚ ਤੇ ਨਾਲ ਹੀ ਅਜਿਹੇ ਕੰਮਾਂ ਤੋਂ ਨੱਥ ਪਾਈ ਜਾਵੇ ਅਜਿਹੇ ਗਲਤ ਕੰਮ ਨਾ ਕੀਤੇ ਜਾਣ ਦੇ ਲੋਕ ਤੁਸੀਂ ਵੀ ਧੰਨਵਾਦ